ਕੈਨੇਡਾ ਡੇਅ ਮਨਾਉਣ ਆਏ ਸਾਰੇ ਹੀ ਸੱਜਣਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Happy Canada Day. ਯਾਰ, ਸਾਰੇ ਜਣੇ ਰਲ ਕੇ ਆਖੋ ਜਰਾ, ਹੈਪੀ ਕੈਨੇਡਾ ਡੇ। ਆਹ ਹੋਈ ਨਾ ਗੱਲ, ਐਵੇਂ ਚੁੱਪ ਚਪੀਤੇ ਜਿਹੇ ਬੈਠੇ ਸਾਰੇ। ਮੈਂ ਅੱਜ ਨਾ ਬੱਚਿਆਂ ਨੂੰ ਇਸੇ ਕਰਕੇ ਲੈ ਕੇ ਆਇਆ ਸੀ। ਮੈਂ ਕਿਹਾ ਵੀ ਇੱਕ ਤਾਂ ਜਿਹੜੀ ਜਿੱਦਾਂ ਹੁਣ ਵੱਡੀ ਪੀੜ੍ਹੀ ਆ, ਉਹਨੂੰ ਛੋਟੀ ਪੀੜ੍ਹੀ ਨੂੰ ਥੋੜ੍ਹੀ ਇੰਟਰੋਡਕਸ਼ਨ ਕਰੀਏ। ਦੂਸਰਾ ਕਿ ਬੱਚੇ ਜਿਵੇਂ ਹੁਣ ਆਪਾਂ ਇੱਥੇ ਅੱਜ ਸਾਰੇ ਇਕੱਤਰ ਹੋਏ ਆ, ਬੱਚਿਆਂ ਨੂੰ ਪਤਾ ਲੱਗਦਾ ਵੀ ਸਾਡੇ ਜਿਹੜੇ ਵੱਡੇ ਨੇ, ਗ੍ਰੈਂਡ ਪੇਰੈਂਟਸ ਆ, ਉਹ ਇੱਥੇ ਆਉਂਦੇ ਨੇ ਔਰ ਕਿਸ ਤਰ੍ਹਾਂ ਦਾ ਕੰਮ ਕਰਦੇ। ਅੱਜ ਉਹਨਾਂ ਰਾਹ 'ਚ ਆਉਂਦਿਆਂ ਮੈਨੂੰ ਜਿੰਨੇ ਸਵਾਲ ਕੀਤੇ ਨਾ ਇਸ ਸੁਸਾਇਟੀ ਬਾਰੇ, ਪਹਿਲਾਂ ਕਦੇ ਨਹੀਂ ਕੀਤੇ। ਅੱਜ ਮੇਰੇ ਤੋਂ ਉਹਨਾਂ ਨੇ ਪੁੱਛਿਆ ਵੀ ਉੱਥੇ ਕੀ ਕਰਦੇ ਆ, ਕਿਉਂ ਕਰਦੇ ਆ, ਤੇ ਮੈਂ ਕਿਹਾ ਵੀ ਆਹ ਗੱਲਾਂ ਬਾਤਾਂ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅਗਲੀ ਵਾਰੀ ਨੂੰ ਤੁਸੀਂ ਵੀ ਆਪਣੇ ਜਿਹੜੇ ਗ੍ਰੈਂਡ ਕਿਡਜ਼ ਆ ਨਾ, ਉਹਨਾਂ ਨੂੰ ਜ਼ਰੂਰ ਪ੍ਰੇਰੋ ਔਰ ਨਾਲ ਲੈ ਕੇ ਆਇਓ, ਕਿਉਂਕਿ ਹੁਣ ਉਹ ਉਦੋਂ ਹੀ ਆ ਕੇ ਚਲੇ ਗਏ, ਇਸ ਕਰਕੇ ਵੀ ਕੋਈ ਹੋਰ ਨਾਲ ਖੇਡਣ ਵਾਲਾ ਨਹੀਂ ਇੱਥੇ ਜਾਂ ਗੱਲਾਂ ਬਾਤਾਂ ਕਰਨ ਵਾਲਾ। ਸੋ ਜੇ ਹੋਰ ਬੱਚੇ ਹੋਣਗੇ ਤਾਂ ਉਹ ਇੱਥੇ ਬਾਕੀ ਦੇ ਬੱਚੇ ਵੀ, ਕੀ ਕਹਿੰਦੇ, ਇੰਜੋਏ ਕਰ ਸਕਣਗੇ ਆਪਣੇ ਨਾਲ ਸਾਰਿਆਂ ਦੇ। ਸੋ ਇਹ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਨਾਲੇ ਲੱਗਦਾ ਵੀ ਹਾਂ ਬਈ, ਇਹ ਜਿਹੜੀ ਉਹ ਜਿਵੇਂ ਫਸਲ ਇੱਕ ਪੱਕਦੀ ਆ ਤੇ ਦੂਸਰੀ ਤੁਰੀ ਆਉਂਦੀ ਆ ਮਗਰ, ਇਹ ਗੱਲ ਥੋੜ੍ਹੀ ਮਹਿਸੂਸ ਹੋਣੀ ਚਾਹੀਦੀ ਆ। ਦੂਸਰੀ ਗੱਲ ਜਿਹੜੀ ਪਹਿਲਾਂ ਲਾਡੀ ਨੇ ਅੱਜ ਸ਼ੁਰੂਆਤ ਹੀ ਕੀਤੀ ਸੀ, ਸਾਡੇ ਗੁਰਪ੍ਰੀਤ ਸਹੋਤਾ ਹੋਰੀਂ ਨੇ ਚੈਨਲ ਪੰਜਾਬੀ ਤੇ ਵੈਨਕੂਵਰ ਤੋਂ, ਉਹਨਾਂ ਨੇ ਇੱਕ ਛੋਟੀਆਂ ਜਿਹੀਆਂ ਗੱਲਾਂ ਬਾਤਾਂ ਲਿਖੀਆਂ ਕੈਨੇਡਾ ਬਾਰੇ, ਜਿਹਦੀ ਆਪਾਂ ਅਕਸਰ ਪੜ੍ਹਦੇ ਹਾਂ ਜਾਂ ਹਿੰਦੁਸਤਾਨੋਂ ਲੋਕੀ ਲਿਖਦੇ ਵੀ ਕੈਨੇਡਾ ਤਾਂ ਐਵੇਂ ਹੀ ਆ, ਕੈਨੇਡਾ ਕੀ ਆ, ਉਹਦੇ ਬਾਰੇ ਉਹਨਾਂ ਨੇ ਕੁਛ ਲਿਖਿਆ, ਗੁਰਪ੍ਰੀਤ ਸਹੋਤਾ ਹੋਰਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਉਹ ਕਹਿੰਦੇ ਵੀ ਅਸੀਂ ਹੀ LMIs ਵੇਚੀਆਂ ਤੇ ਖਰੀਦੀਆਂ, ਅਸੀਂ ਹੀ ਕੈਸ਼ ਕੰਮ ਕਰਵਾਇਆ ਤੇ ਕੀਤਾ। ਜਰਾ ਕੁ ਸਲਾਹਾਂ ਮਗਰੋਂ ਕਰਿਓ ਜੀ, ਮੇਰੀ ਗੱਲ ਸੁਣ ਲਿਓ। ਅਸੀਂ ਹੀ ਆਪਣੇ ਰਿਸ਼ਤੇਦਾਰ ਵਿਜ਼ਿਟਰ, ਵਰਕ ਪਰਮਿਟ ਤੇ ਟੂਰਿਸਟ ਵੀਜ਼ੇ ਤੇ ਸੱਦੇ ਤੇ ਪੱਕੇ ਕਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਹੀ ਕੋਵਿਡ ਦੌਰਾਨ ਜਾਇਜ਼ ਜਾਂ ਨਾਜਾਇਜ਼ ਸਰਕਾਰੀ ਰਾਹਤ ਲਈ ਤੇ ਅਸੀਂ ਹੀ ਮਲਟੀਪਲ ਆਫਰਾਂ 'ਚ ਘਰ ਦਵਾਏ ਜਾਂ ਲਏ। ਅਸੀਂ ਹੀ ਸਾਦੇ ਵਿਆਹ ਛੱਡ ਕੇ 7-8 ਦਿਨ ਦੇ ਵਿਆਹ ਕਰ ਲਏ ਤੇ ਅਸੀਂ ਹੀ ਲੀਡਰਾਂ ਨਾਲ ਯਾਰਾਨੇ ਪੁਗਾਉਂਦਿਆਂ ਨੇ ਕਈ ਨਲਾਇਕ ਲੀਡਰ ਚੁਣ ਲਏ। ਕੈਨੇਡਾ ਦਾ ਸੱਤਿਆਨਾਸ਼ ਕਰਕੇ ਅਸੀਂ ਹੀ ਸ਼ਿਕਾਇਤਾਂ ਕਰ ਰਹੇ ਹਾਂ ਕਿ ਕੈਨੇਡਾ ਮਾੜਾ ਆ।
ਕੈਨੇਡਾ ਹੁਣ ਉਹ ਨਹੀਂ ਰਿਹਾ। ਇਹ ਸੋਚਣ ਵਾਲੀ ਗੱਲ ਆ, ਆਪਣੇ ਤੇ ਹੀ ਆਉਂਦੀ ਆ। ਦੋਸਤੋ, ਮੈਂ ਜਿੰਨੀਆਂ ਵੀ ਆਪਣੀਆਂ ਪੰਜਾਬ ਤੋਂ ਜਾਂ ਕਿਸੇ ਪਾਸਿਓਂ ਪੰਜਾਬੀਆਂ ਦੀਆਂ ਪੋਸਟਾਂ ਦੇਖਦਾ ਨਾ, ਹਰੇਕ ਗੱਲ ਤੇ ਪੈਸਾ, ਜਿਵੇਂ ਇਹ ਦੱਸ ਕੇ ਗਏ ਨੇ ਨਾ ਵੀ ਪੈਸਾ ਹੀ ਪ੍ਰਧਾਨ ਹੋ ਗਿਆ, ਡਾਲਰ ਪ੍ਰਧਾਨ, ਸਾਡੀ ਹਰ ਗੱਲ ਵਿੱਚ ਪੈਸਾ ਪ੍ਰਧਾਨ। ਕਿਸੇ ਨੂੰ ਕਹਿ ਦਿਓ ਨਾ ਵੀ ਆਹ 2 ਕੁ ਘੰਟੇ ਆ ਜਾਓ, ਇੱਥੇ ਕੰਮ ਕਰਨਾ, ਉਹ ਕਹਿੰਦਾ ਨਹੀਂ, ਇਹ ਤਾਂ ਟਾਈਮ ਨਹੀਂ ਹੈ। ਜਿੰਨਾ ਚਿਰ ਡਾਲਰ ਨਹੀਂ ਵੇਂਹਦੇ, ਕੋਈ ਕਿਸੇ ਦੇ ਹੈ ਹੀ ਨਹੀਂ। ਮੈਂ ਕਿਹਾ ਯਾਰ, ਉਹ ਬਾਬੇ ਨਾਨਕ ਵਾਲਾ ਜਿਹੜਾ ਅਸੂਲ ਸਾਨੂੰ ਦਿੱਤਾ ਸੀਗਾ, ਕਿਰਤੀਆਂ ਵਾਲਾ, ਕਿਰਤ ਕਰਨ ਦਾ, ਉਹ ਸਾਡੇ ਚੋਂ ਖਤਮ ਹੀ ਹੋ ਗਿਆ। ਕਿਰਤ ਕਰਨ ਵਾਲੇ ਨੂੰ ਅਸੀਂ ਵਿਚਾਰਾ ਕਹਿਣ ਲੱਗ ਪਏ, ਨੀਵਾਂ ਦਿਖਾਉਣ ਲੱਗ ਪਏ। ਇਹ ਸਾਨੂੰ ਇਹੀ ਜਿਹੜੀ ਨਾ ਕਿਰਤ ਦੇ ਅਸੂਲ ਤੋਂ ਥਿੜਕਣਾ, ਤੋਂ ਐਵੇਂ ਬਾਬੂਆਂ ਵਾਲੀ ਗੱਲ ਜਿੱਦਾਂ, ਮਾਫ਼ ਕਰਨਾ ਅਗਰ ਕੋਈ ਬੁਰਾ ਨਾ ਮਨਾਇਓ, ਵੀ ਟਾਈ ਲਾ ਕੇ ਫਿਰਨਾ, ਉਹਦੇ ਨਾਲ ਕੋਈ ਜ਼ਿਆਦਾ ਗੱਲ ਨਹੀਂ ਬਣਦੀ। ਅਸੀਂ ਟੁੱਟ ਗਏ, ਕੁਦਰਤ ਨਾਲੋਂ ਟੁੱਟ ਗਏ ਆਂ ਸਾਰੇ। ਪੰਜਾਬ ਚੋਂ ਜਾ ਕੇ ਦੇਖ ਲਓ, ਕੋਈ ਕੰਮ ਕਰਨ ਨੂੰ, ਕੀ ਕਹਿੰਦੇ ਹੁੰਦੇ ਆ, ਨੌਜਵਾਨ ਕਦੇ ਖੇਤਾਂ 'ਚ ਜਾ ਹੀ ਨਹੀਂ ਰਿਹਾ। ਫਿਰ ਹੁਣ ਜ਼ਮੀਨ ਵਿਕਦੀ ਆ, ਫਿਰ ਉਹ ਜਿਵੇਂ ਪਹਿਲਾਂ ਦੱਸਿਆ ਸੀ ਮੈਡਮ ਧਾਲੀਵਾਲ ਹੋਰਾਂ ਵੀ ਅਸੀਂ ਕਹਿੰਦੇ ਹਾਏ ਉਹ ਮਰ ਗਏ, ਉੱਥੇ ਫਲਾਨੇ ਪਾਸਿਓਂ ਬੰਦੇ ਆ ਗਏ। ਬਈ ਆਉਣਾ ਹੀ ਆ ਜਦ ਅਸੀਂ ਕੰਮ ਕੋਈ ਨਹੀਂ ਕਰਨਾ। ਮੈਂ ਨਾ ਜੀ ਉਹ ਬਾਹਲੀਆਂ ਗੱਲਾਂ ਨਹੀਂ, ਵੈਸੇ ਤੁਸੀਂ ਬੁਰਾ ਨਾ ਮਨਾ ਲਿਓ ਇਹਨਾਂ ਗੱਲਾਂ ਦਾ ਵੀ ਯਾਰ ਇਹ ਹਰ ਵਾਰੀ ਇੱਦਾਂ ਦੀ ਗੱਲ ਕਰਦਾ। ਬਾਕੀ ਪ੍ਰਧਾਨ ਸਾਹਿਬ ਨੂੰ ਗੱਲ ਬੇਨਤੀ ਮੈਂ ਫੇਰ ਕਰਨੀ ਆ, ਅੱਜ ਇੱਥੇ ਕੋਈ ਸਾਊਂਡ ਸਿਸਟਮ ਤੋਂ ਭੈਣ ਜੀ ਬਖਸ਼ ਸੰਘਾ ਵੀ ਕਹਿ ਗਿਆ ਵੀ ਮੇਰੀ ਆਵਾਜ਼ ਨਹੀਂ ਸੁਣਨੀ, ਵੀ ਇੱਕ ਸਾਊਂਡ ਸਿਸਟਮ ਹੀ ਖਰੀਦ ਲਓ, ਇਹ ਤੇ ਬਾਹਲੇ ਪੈਸੇ ਨਹੀਂ ਲੱਗਦੇ, ਨਵਾਂ ਲਾ ਲਈਏ ਇੱਥੇ।
ਪਰ ਦੇਖ ਤਾਂ ਲਓ, ਪੁੱਛ ਤਾਂ ਲਓ।
ਨਹੀਂ ਜੀ, ਉਹਨਾਂ ਨੇ ਪਹਿਲਾਂ ਸ਼ਿਕਾਇਤ ਕੀਤੀ ਹੈ, ਮੈਂ ਉਹ ਜਦੋਂ ਬੋਲਣ ਹੀ ਲੱਗੇ ਉਦੋਂ ਹੀ ਗੱਲ ਕਹਿ ਦਿੱਤੀ ਸੀ। ਖੈਰ, ਐਨੀਵੇ। ਹਾਂਜੀ। ਦੋ ਕੁ ਨਾ ਲਾਈਨਾਂ ਇੱਕ ਕਿਸੇ ਬੀਬੀ ਦੀਆਂ ਗਾਈਆਂ ਹੋਈਆਂ, ਫੇਸਬੁੱਕ ਤੇ ਤੁਸੀਂ ਸ਼ਾਇਦ ਸੁਣੀਆਂ ਵੀ ਹੋਣੀਆਂ। ਉਹਦੇ 'ਚ ਉਹਨਾਂ ਨੇ ਨਾ ਗੱਲ ਇਸੇ ਪੈਸੇ ਦੀ ਹੀ ਗੱਲ ਤੇ ਗੱਲ ਕੀਤੀ ਆ ਕਿ ਸੋਨੇ ਦੀਆਂ ਕੰਧਾਂ ਉੱਤੇ, ਸੋਨੇ ਦੀਆਂ ਕੰਧਾਂ ਉੱਤੇ ਤੁਸੀਂ ਆਪਣੇ ਭਾਵੇਂ ਮਹੱਲ ਜਿਹੜੇ ਆ ਰੰਗਲੇ ਬਣਾ ਲਓ, ਤੇ ਚਾਹੇ ਖਾਬ ਜਿਹੜੇ ਆ ਉਹ ਰੰਗਲੇ ਖਾਬ ਵੇਖ ਲਓ, ਤੇ ਜਿਹੜੀ ਕਮਾਈ ਆ ਉਹ ਕਹਿੰਦੀ ਵੀ ਚਾਹੇ ਖੋਟੀ ਤੇ ਚਾਹੇ ਸੱਚੀ ਕਮਾਈ ਕਰ ਲਓ, ਅਖੀਰ ਨੂੰ ਖਾਣੀਆਂ ਕੀ ਆ? ਦੋ ਰੋਟੀਆਂ। ਇਹ ਗੱਲ ਜਿਹੜੀ ਆ ਆਪਾਂ ਨੂੰ ਸਾਰਿਆਂ ਨੂੰ, ਮੇਰਾ ਖਿਆਲ ਅਖੀਰ 'ਚ ਆ ਕੇ ਦੋ ਰੋਟੀਆਂ ਵੀ ਨਹੀਂ ਖਾ ਹੁੰਦੀਆਂ, ਡਾਕਟਰ ਕਹਿੰਦੇ ਥੋੜ੍ਹਾ ਘੱਟ ਖਾਓ।
ਸੋ ਇਹ ਜਿਹੜੀ ਮਾਇਆ ਵਾਲੀ ਗੱਲ ਆ ਨਾ, ਇਹਦੇ ਤੋਂ ਥੋੜ੍ਹਾ ਜਿਹਾ ਪਿਆਰ ਨੂੰ ਪਾਸੇ ਕਰੀਏ ਵੀ ਇੰਨਾ ਨਹੀਂ, ਠੀਕ ਆ, ਲੋੜਾਂ ਲਈ ਚਾਹੀਦਾ, ਖਾਹਿਸ਼ਾਂ ਲਈ ਕਦੇ ਪੈਸਾ ਪੂਰਾ ਨਹੀਂ ਹੋ ਸਕਦਾ। ਸੋ ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ ਪਲੀਜ਼। ਇਹ ਜਿਹੜਾ ਨਾ ਕਿਰਤ ਵਾਲੀ ਗੱਲ ਆ ਭਈ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਵੀ ਅਸੀਂ ਜੀ ਵੀ ਸਾਨੂੰ ਆ ਕੇ ਇੱਥੇ ਕੰਮ ਇੱਦਾਂ ਇੱਦਾਂ ਕਰਨੇ ਪੈਂਦੇ ਆ। ਦੋਸਤੋ, ਕੋਈ ਹਰਜ ਨਹੀਂ, ਕੰਮ ਕੀਤੇ ਅਸੀਂ ਸਾਰਿਆਂ ਨੇ ਕੀਤੇ ਆ। ਅਸੀਂ ਵੀ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਆਏ ਸੀ, ਲੇਬਰ ਦੀਆਂ ਜੌਬਾਂ ਕੀਤੀਆਂ ਕਿਉਂਕਿ ਕੰਮ ਹੈ ਨਹੀਂ ਸੀ। ਪਰ ਉਹ ਬਾਬੇ ਨਾਨਕ ਵਾਲੀ ਗੱਲ ਵੀ ਹੱਥ ਨਹੀਂ ਅੱਡਣਾ ਕਿਸੇ ਮੌਕੇ। ਅੱਜ ਉਹ 50-55 ਸਾਲ ਹੋ ਗਏ, ਕਿਤੇ ਇਸ ਤਰ੍ਹਾਂ ਦਾ ਚੈੱਕ ਨਹੀਂ ਉਡੀਕਿਆ ਵੀ ਅਨਐਮਪਲੋਇਮੈਂਟ ਦਾ ਚੈੱਕ ਆਊਗਾ। ਬਸ ਆਹਾ ਹੀ ਇੱਕ ਲੈ ਕੇ ਤੁਰੇ ਸੀ। ਔਰ ਇਸੇ ਕਰਕੇ ਉਹਨਾਂ ਮੂਹਰੇ ਜੇ ਕੋਈ ਕਹਿੰਦਾ ਨਾ ਵੀ ਜਿਹੜੇ ਇਮੀਗ੍ਰੈਂਟ ਆਉਂਦੇ ਆ, ਉਹ ਆ ਕੇ ਸਾਡੇ ਕੋਲੋਂ ਆਹ ਮੰਗਦੇ ਆ ਸਾਡੇ ਕੋਲੋਂ, ਅਸੀਂ ਕਿਹਾ ਵੀ ਨਾ ਤਾਂ ਅਸੀਂ ਅੰਗਰੇਜ਼ੀ ਸਿੱਖਣ ਲਈ ਤੁਹਾਤੋਂ ਦੁਆਨੀ ਲਈ ਤੇ ਨਾ ਕਦੇ ਅਨਐਮਪਲੋਇਮੈਂਟ ਲਈ ਹੈ, ਕੰਟਰੀਬਿਊਟ ਹੀ ਕੀਤਾ ਦੇਸ਼ ਲਈ। ਤੇ ਇੱਕ ਵਾਰ ਫਿਰ ਦੋਸਤੋ ਸਾਰਿਆਂ ਨੂੰ Happy Canada Day. Thank you.